ਸਰਕਾਰੀ ਥਾਂ ਦੇ ਵਿੱਚ ਸੜਕ ਦੇ ਕਿਨਾਰੇ ਇੱਕ ਰੇਹੜੀ ਲੱਗੀ ਹੈ, ਜਿਹਦਾ ਆਕਾਰ ਹੈ ਤਿੰਨ ਫੁੱਟ ਚੌੜੀ ਹੈ, ਛੇ ਫੁੱਟ ਲੰਬੀ ਹੈ। ਉੱਥੇ ਜਿਹੜਾ ਸਮਾਨ ਵੇਚਿਆ ਜਾ ਰਿਹਾ ਉਹ ਅਸਮਾਨ ਤੋਂ ਆਉਂਦਾ। ਜੇ ਕੋਈ ਸਮੋਸੇ ਵੇਚੇ ਜਾ ਰਹੇ ਨੇ ਤਾਂ ਵੀ ਆਟੇ ਦੇ ਬਣਦੇ ਨੇ, ਆਇਆ ਤਾਂ ਖੇਤੀ ਤੋਂ ਹੀ। ਹੁਣ ਪੰਜ ਕਿੱਲਿਆਂ ਵਾਲਾ ਭੁੱਖਾ ਮਰ ਰਿਹਾ, ਇੱਕ ਰੇਹੜੀ ਵਾਲਾ ਪੰਜਾਬ ਦੇ ਵਿੱਚ ਬਾਹਰੋਂ ਆ ਕੇ ਜ਼ਮੀਨ ਖਰੀਦ ਰਿਹਾ, ਤੇ ਫਿਰ ਉਹ ਰੁਜ਼ਗਾਰ ਨਹੀਂ ਨਾ ਉਹਨੇ ਕਿਰਾਇਆ ਦੇਣਾ। ਉਹਨੇ ਸਾਰਾ ਸਿਸਟਮ ਸੈੱਟ ਕੀਤਾ। ਪਹਿਲ ਉਹਨੇ ਦੇਖੀ ਵੀ ਗਾਹਕੀ ਕਿੱਥੇ ਪੈਂਦੀ ਹੈ। ਦੂਜੇ ਨੰਬਰ 'ਤੇ ਉਹਨੇ ਦੇਖਿਆ ਵੀ ਮੈਨੂੰ ਪਾਣੀ ਦਾ ਖਰਚਾ ਤਾਂ ਨਹੀਂ, ਕਿਸੇ ਦਾ ਨੇੜੇ ਨਲਕਾ ਹੈ, ਮੋਟਰ ਹੈ, ਬਾਲਟੀ ਉੱਥੋਂ ਭਰ ਲਿਆ ਕਰੂੰ। ਮੈਨੂੰ ਹਾਂ, ਮੈਨੂੰ ਬਿਜਲੀ ਦੀ ਜ਼ਰੂਰਤ ਤਾਂ ਨਹੀਂ, ਮੈਨੂੰ ਲੇਬਰ ਦੀ ਜ਼ਰੂਰਤ ਤਾਂ ਨਹੀਂ, ਮੈਂ ਤਾਂ ਆਪ ਹੀ ਕਰਿਆ ਕਰੂੰ ਸਾਰਾ ਕੁਛ, ਮੈਂ ਕਿਰਾਇਆ ਤਾਂ ਨਹੀਂ ਦੇਣਾ ਕੁਛ।
ਵਿਉਂਤਬੰਦੀ ਕੀਤੀ ਸਾਰੀ।
ਸਾਰਾ ਕੁਛ ਮਨਫੀ ਹੋ ਗਿਆ ਉਹਦਾ, ਜਿੰਨੇ ਪੈਸੇ ਵੱਟੇ ਉਹਦੀ ਕਮਾਈ ਹੋ ਗਈ।
ਤੇ ਖੇਤੀ ਵਾਲੇ ਪਾਸੇ ਅਸੀਂ ਉਲਟ ਕਰ ਲਿਆ।
ਬਿਲਕੁਲ।
ਅਸੀਂ ਲਾਉਣ ਲਈ ਵੀ ਲੇਬਰ, ਵੱਢਣ ਲਈ ਵੀ ਲੇਬਰ, ਵੇਚਣ ਲਈ ਵੀ ਲੇਬਰ, ਅਸੀਂ ਚਿੱਟੇ ਪਾਉਣ ਨੂੰ।
ਹਾਂ, ਮੈਨੂੰ ਮੈਨੂੰ ਇਹੀ ਹੈਰਾਨੀ ਹੁੰਦੀ ਹੈ, ਜਿਵੇਂ ਹੁਣ ਤੁਸੀਂ ਇੱਕ ਬੱਚੇ ਨੂੰ ਕਹਿੰਦੇ ਹੋ, ਕੋਈ ਬਜ਼ੁਰਗ ਬੱਚੇ ਨੂੰ ਆਵਾਜ਼ ਮਾਰਦਾ, ਪੁੱਤ ਉਹ ਮੱਝ ਖੋਲ੍ਹ ਕੇ ਛਾਵੇਂ ਕਰੀ। ਉਹ ਕਹਿੰਦਾ ਮੈਂ ਕਾਲਜ ਚੱਲਿਆ, ਮੈਂ ਹੁਣ ਲਿਬਣਾ ਮੱਝ ਉਹ ਕਰਾਂ, ਮੈਂ ਇਹੋ ਜਿਹਾ ਕੰਮ ਕਰੂੰ।
ਹੂੰ ਹੂੰ
ਗੱਲ ਕਰ, ਦੋ ਸਾਲਾਂ ਬਾਅਦ ਉਹੀ ਬੱਚਾ ਆਈਲੈਟਸ ਕਰਕੇ ਰਾਤਾਂ ਨੂੰ ਕੰਮ ਕਰਦਾ, ਇਹ ਤੋਂ ਡੀਗਰੇਡ ਕਰਦਾ। ਕਿਉਂ ਨਹੀਂ ਸਿਖਾਇਆ ਵੀ ਪੰਜਾਬ ਦੀ ਧਰਤੀ 'ਤੇ ਮਾਲਕ ਬਣ? ਤੇਰੇ ਕੋਲੇ ਪਿੰਡਾਂ ਦੇ ਵਿੱਚ ਕਿੰਨੇ ਬੱਚੇ ਨੇ ਜਿਹੜੇ ਪੜ੍ਹ ਰਹੇ ਨੇ, ਉਹਨਾਂ ਕੋਲੇ ਜ਼ਮੀਨਾਂ ਨੇ, ਜ਼ਮੀਨਾਂ ਜਾਇਦਾਦਾਂ ਨੇ, ਵਰਤਣੀਆਂ ਨਹੀਂ ਸਿਖਾਈਆਂ। ਸਾਡਾ ਸਭ ਤੋਂ ਵੱਡਾ ਦੁਖਾਂਤ ਹੀ ਇਹ ਹੈ, ਜਿਹੜੀਆਂ ਸਾਡੇ ਕੋਲੇ ਚੀਜ਼ਾਂ ਆਈਆਂ ਨੇ ਉਹ ਬੜੀ ਸਪੀਡ ਨਾਲ ਆਈਆਂ, ਉਹ ਸਾਡੇ ਲੈਵਲ ਦੀਆਂ ਨਹੀਂ ਸੀ, ਅਸੀਂ ਉਹਨਾਂ ਦੇ ਹਾਣ ਦੇ ਨਹੀਂ ਸੀ। ਅਸੀਂ ਬੋਤੇ ਤੋਂ ਸਿੱਧਾ ਜਹਾਜ਼ 'ਤੇ ਚੜ੍ਹ ਗਏ, ਵਰਤਣਾ ਨਹੀਂ ਆਇਆ। ਸਾਈਕਲ ਚਲਾਉਣ ਵਾਲੇ ਨੂੰ ਜਹਾਜ਼ ਫੜਾ ਦਿਓ, ਐਕਸੀਡੈਂਟ ਕਰ ਦੂਗਾ, ਨਹੀਂ ਚਲਾ ਸਕਦਾ, ਕਿਉਂਕਿ ਤਜਰਬੇ ਦੀ ਘਾਟ ਹੈ। ਸੇਮ ਸਥਿਤੀ ਸਾਡੇ ਨਾਲ ਹੋਈ। ਸਾਨੂੰ ਪਿਸਤੌਲ ਵੀ ਨਹੀਂ ਚਲਾਉਣੇ ਆਏ, ਅਸੀਂ ਆਪਦੇ ਹੀ ਮਾਰਤੇ। ਸਾਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਇਆ, ਪਟਾਕੇ ਪਾਉਂਦੇ ਹਾਂ ਅਤੇ ਥੋੜ੍ਹੇ ਚਿਰ ਬਾਅਦ ਅਸੀਂ ਉਹਦਾ ਐਕਸੀਡੈਂਟ ਕਰਤਾ। ਸਾਨੂੰ ਸਾਡਾ ਬਿਜਲੀ ਨਹੀਂ ਚਲਾਉਣੀ ਆਈ, ਮੋਟਰਾਂ ਨਹੀਂ ਚਲਾਉਣੀਆਂ ਆਈਆਂ, ਅਸੀਂ ਸਾਰਾ ਪੰਜਾਬ ਦੀ ਧਰਤੀ ਦਾ ਪਾਣੀ ਖਤਮ ਕਰਤਾ।
ਕਿਆ ਬਾਤ।
ਸਾਨੂੰ ਖੇਤਾਂ ਦੇ ਵਿੱਚ ਫਸਲਾਂ ਪੈਦਾ ਨਹੀਂ ਕਰਨੀਆਂ ਆਈਆਂ, ਅਸੀਂ ਦਾਲਾਂ ਮੁੱਲ ਲੈਂਦੇ ਹਾਂ, ਅਸੀਂ ਸਬਜ਼ੀਆਂ ਮੁੱਲ ਲੈਂਦੇ ਹਾਂ, ਅਸੀਂ ਮਸਾਲੇ ਮੁੱਲ ਲੈਂਦੇ ਹਾਂ, ਅਤੇ ਜਿਹੜੀ ਚੀਜ਼ ਪੈਦਾ ਕਰਦੇ ਹਾਂ ਉਹ ਸਾਲ 'ਚ ਸੱਤ ਵਾਰੀ ਖਾਂਦੇ ਹਾਂ ਚੌਲ, ਉਹ ਵੀ ਕਿਸੇ ਦੇ ਭੋਗ 'ਤੇ ਜਾ ਕੇ।
ਹੂੰ
ਫਿਰ ਅਸੀਂ ਗਏ ਕਿੱਧਰ ਨੂੰ? ਅਸੀਂ ਖੇਤੀ ਕਰਦੇ ਹਾਂ, ਬਾੜੀ ਨਹੀਂ ਕਰਦੇ। ਬਾੜੀ ਹੁੰਦੀ ਸੀ ਘਰਾਂ ਦੇ ਕੋਲੇ, ਘਰਾਂ ਦੇ ਕੋਲੇ ਫ ਸਬਜ਼ੀਆਂ ਪੈਦਾ ਕਰਨ ਨੂੰ ਬਾੜੀ ਕਹਿੰਦੇ ਸੀ। ਸ਼ਬਦ ਪੂਰਾ ਖੇਤੀਬਾੜੀ, ਇਕੱਲੀ ਖੇਤੀ ਕਰਦੇ ਹਾਂ, ਬਾੜੀ ਨਹੀਂ ਕਰਦੇ।
ਕਿਆ
ਇਸੇ ਕਰਕੇ ਜਿੰਨੀ ਆਮਦਨ ਹੈ ਸਾਡੀ ਜਾਈ ਜਾਂਦੀ ਹੈ। ਹੁਣ ਮੇਰੀ ਜੇਬ ਦੇ ਵਿੱਚ ਜੇ ਚਾਰ ਮੋਰੀਆਂ ਹੋ ਜਾਣ, ਕੋਈ ਚੀਜ਼ ਮਰਜ਼ੀ ਪਾਓ, ਨਹੀਂ ਭਰਦੀ, ਹੈ ਨਾ? ਅਤੇ ਸਾਡੇ ਤਾਂ ਵੀਹ ਮੋਰੀਆਂ ਨੇ। ਅਸੀਂ ਕਹਿੰਦੇ ਹਾਂ ਇੱਥੇ ਤਾਂ ਜੁੜਦਾ ਕੁਛ ਨਹੀਂ। ਨਹੀਂ ਜੁੜਦਾ, ਕਿਸੇ ਦਾ ਨਹੀਂ ਜੁੜਦਾ। ਦੋ ਕਰੋੜ ਰੁਪਈਆ ਮਹੀਨਾ ਕਰਾਉਣ ਵਾਲੇ ਵੀ, ਕਮਾਉਣ ਵਾਲੇ ਵੀ ਕਰਜ਼ਈ ਨੇ, ਅਤੇ ਵੀਹ ਹਜ਼ਾਰ ਰੁਪਈਆ ਕਮਾਉਣ ਵਾਲਾ ਵੀ ਬਚਤ ਕਰ ਰਿਹਾ। ਤੁਸੀਂ ਕਮਾਈਆਂ ਦੀ ਗੱਲ ਨਾ ਕਰੋ, ਤੁਸੀਂ ਬਚਤਾਂ ਦੀ ਗੱਲ ਕਰੋ, ਬਚਤਾਂ ਦੀ ਗੱਲ ਕਰੋ ਕਿਵੇਂ।
ਅਸੀਂ ਬਚਾਉਣਾ ਸਿੱਖੇ ਨਹੀਂ, ਗੱਲ ਤਾਂ ਇਹ ਹੈ, ਸਿੱਖ ਨਹੀਂ ਰਹੇ। ਹੂੰ।